ਮਹੀਨਾ ਕੀ ਆ ਬੱਚੇ ਦੀ 2 ਸਾਲ ਪੱਟ
ਹਾਂ
ਉਹਨੂੰ ਐ ਨਹੀਂ ਕਹਿੰਦੇ ਕੋਈ ਉਹਦੇ ਨਾਲ ਬੱਕਰਾ ਬਾਬਾ ਜੀ।
ਕੋਈ
ਹਾਂ ਜੀ। ਆਪ ਹੀ ਆਉਂਦੇ ਬਾਬਾ ਜੀ।
ਉਹਦੇ ਪੱਠ ਦੇ ਪਰਲੀ ਦੇ ਉਹਦਾ ਕਿਹੜਾ, ਉਹਦਾ ਹੈ ਨਹੀਂ ਕੋਈ?
ਉਹ ਇਹਦੇ ਨੇ ਜੀ, ਉਹਦੇ ਦੋ ਬੱਚੇ। ਉਹਦਾ ਬੱਚਾ ਹੁਣ ਕਿੱਥੋਂ ਆਈ?
ਛੱਡੀ ਬਾਈ ਹੈ ਦੀ।
ਹਾਂ ਹਾਂ ਹਾਂ, ਇਹ ਦੀ ਨਾ ਕੋਈ ਨਾ, ਬੱਚੇ ਥਣ ਫੜਾ ਦੇ, ਥਣ ਫੜਾ ਦੇ।
ਪਰਾਂ ਹੋ ਜਾ ਤੂੰ, ਛੱਡ ਕੇ।
ਲੈ ਲੈ, ਐ ਰਾਜੂ ਥੋੜੀ ਕਰਾਂਗੇ ਆਪਾਂ। ਦੋ ਇਹਦੇ ਨੇ ਬਾਬਾ ਜੀ।
ਜੇ ਕੋਈ ਗੱਲ ਨਹੀਂ, ਤੂੰ ਆਪਦਾ
ਨਾ ਨਾ ਜੀ, ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ ਨਹੀਂ, ਦੇਖ ਲਓ।
ਫਿਰ ਤਾਂ ਕਰਨੀ ਪੈਂਦੀ ਹੈ।
ਟਰੈਕਟਰ ਦੀ ਟਾਸ ਵਾਲੀ ਗੱਲ ਹੁੰਦੀ ਆ।
ਫੜ ਲੈ, ਫੜ ਲੈ, ਫੜ ਲੈ।
ਕੈ ਰੁਪਈਆਂ ਦੀ ਕਾਲਿਆ
ਲੈ ਜਾਓ ਜਿੰਨੇ ਦੀ ਹੈਗੀ ਜੀ ਬਾਬੇ
ਕੋਈ ਖਾਣਾ ਖੁਣਾ ਚ
ਟਰੈਕਟਰ ਦੀ ਟਾਸ ਵਾਲੀ ਗੱਲ ਆ।
ਐਨ ਓਕੇ ਆ, ਜ਼ਿੰਮੇਵਾਰੀ ਮੇਰੀ ਜ਼ਿੰਮੇਵਾਰੀ।
ਤੇਰੀ ਜ਼ਿੰਮੇਵਾਰੀ ਹੈ, ਵੀਡੀਓ ਬਣਾਵਾਂਗੇ।
ਨਾ ਨਾ, ਬਣਾ ਲਓ, ਬਣਾ ਲਓ।
ਓਏ ਬਣੀ ਜਾਂਦੀ।
ਬਾਬੇ ਨੇ ਮਹੰਤ ਨੇ ਕਿਸੇ
ਵੀਡੀਓ ਬਣੀ ਜਾਂਦੀ ਆ।
ਕੋਈ ਚੱਕਰ ਨਹੀਂ ਬਾਬਾ ਜੀ।
ਕੱਲ ਨੂੰ ਇਹਨਾਂ ਨਾਲ ਠੱਗੀ ਨਹੀਂ।
ਅਸੀਂ ਤੈਨੂੰ ਬਾਈ ਨੂੰ ਸ਼ੌਕ ਹੀ ਆ, ਸਪੈਸ਼ਲ ਮਿਲਣ ਤੇ ਮਾਰੇ ਆਏ ਆ।
ਮਿਲਣ ਆਏ ਸੀ, ਹਾਂ, ਮਿਲਣ ਦੇ ਮਾਰੇ ਆਏ ਆ ਮਿਲਣਾ।
ਸਾਡੀ ਚਾਹਨਾ ਸੀ ਜਿਉਂਦੀ ਜਿੰਦ ਦੀ ਮੀਂਹ ਪੈਂਦਾ ਗਾਰੇ ਵਿੱਚ ਦੀ ਆਏ ਆ ਤੇਰੇ ਪਿਆਰ ਮਾਰੇ।
ਯਾਰ ਗੱਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਈ ਧੰਨਵਾਦ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਮੈਂ ਮੈਨੂੰ ਜਾਇਜ਼ਾ ਕਰੀ।
ਅੱਛਾ, ਉਹ ਸੂਣ ਵਾਲੀ ਆ, ਕਹਿਣ ਦਾ ਮਤਲਬ ਬਾਈ ਹੈ।
ਮੁੱਲ ਤਾਂ ਜਾਏ ਓਏ ਉਹ ਕ੍ਰਾਸ ਹੋਈ ਵੀ ਹੈ, ਦੁੱਧ ਬਹੁਤ ਆ, ਬਣੀ ਹੋਈ
ਅੱਛਾ, ਬਣੀ
ਸੂਈ ਹੋਈ ਆ, ਸੂਈ ਆ।
ਹੈ ਜੀ।
ਸੂਈ ਹੋਈ ਆ ਵੀ
ਕ੍ਰਾਸ ਹੋ ਗਈ ਜੀ,
ਅੱਛਾ,
ਨਹੀਂ, ਉਹ
ਬੱਚੇ ਵੇਚ ਲਏ ਦੀ।
ਹੋ ਗਏ ਮਹੀਨਾ 2 ਮਹੀਨੇ।
ਤੋਕੜ ਗੱਭਣ ਜੀ ਹੋ ਗਈ।
ਹਾਂ, ਮਹੀਨੇ ਕੁ ਦੀ ਹੋ ਗਈ ਬਾਬਾ ਜੀ।
ਤੋਕੜ
ਕਿਹੜੀ?
ਓ ਹੋ ਹੋ ਰਾਜਨ ਹੋ।
ਕ੍ਰਾਸ ਆ ਪੱਠ ਜੀ। ਪਤਾ ਕੀ ਹੈ ਜੀ, ਇਹ ਵੀ ਚੰਗੀ ਹੈ ਜੀ, ਬੱਚੇ ਦੋ ਨੇ ਗਾ, ਬਾਕੀ ਸੋੜਾ ਨਾਲ ਪੱਠ ਬੱਕਰਾ ਨੇ।
ਇਹਦਾ ਵੀ ਦੱਸ ਦੇ, ਉਹਦਾ ਵੀ ਦੱਸ ਦੇ। ਲੈਣ ਦੇਣ ਵਾਲੀ ਗੱਲ ਕਰਿਆ ਆਪਾਂ ਉਦੋਂ
ਇਹਦਾ ਬਾਬਾ ਜੀ ਲੈਣ ਦੇਣ 22,000 ਰੁਪਏ ਜੀ, ਉਹਦਾ 28,000 ਰੁਪਏ, ਦੋ ਬੱਚਿਆਂ ਜੀ।
ਉਹ ਆਪੇ ਬਾਬਾ ਦੱਸ
ਉਹਦਾ 28 ਹੈ, ਉਹਦਾ
ਹਾਂ, ਦੋ ਬੱਚਿਆਂ ਜੀ।
ਇਹਦਾ ਬਾਈ,
28 ਹੈ, ਇਹਦਾ 22 ਹੈ।
ਹਾਂ, ਇਹਦਾ ਬਾਈ ਆ ਜੀ। ਜੋ ਦੋਨੇ ਲੈ ਗਏ ਨੇ ਬਾਬਾ ਜੀ, ਦੋਨੇ ਲੈ ਜਾਓ, ਦੋਨੇ ਚੰਗੇ, ਦੋ ਹੀ ਲੈ ਜਾਣਾ ਬਾਬੇ, ਕੋਈ ਗੱਲ ਨਹੀਂ ਹੈਗੀ।
ਮੈਂ ਤਾਂ ਕਹਿੰਦਾ ਇਹਨੂੰ ਦੋ ਹੀ ਦੇ ਦੇ ਬਾਬੇ ਨੂੰ, ਜੋੜੀਏ ਦੇ ਦੇ।
ਜੇ ਤਾਂ ਕੋਈ ਗੱਲ ਸੁਣ ਲਾ, ਮਾਣ ਕਰੇਗਾ ਭੈਣ ਭਰਾਵਾਂ ਵਾਲਾ, ਫਕੀਰਾਂ ਵਾਲਾ ਹੈ, ਫੇਰ ਤਾਂ ਗੱਲ ਬਣ ਸਕਦੀ, ਨਹੀਂ ਤਾਂ ਅਸੀਂ ਰਾਜੂ ਨੂੰ ਮਿਲਣ ਆਏ ਇੱਧਰੋਂ।
ਮਾਣ ਕਰਾਂਗੇ, ਹੋਰ ਦੱਸੋ ਜੀ। ਮੇਰੀ ਗੱਲ ਸੁਣੋ ਜੀ।
ਇਹ ਤਾਂ ਉੱਥੇ ਦੋ
ਨਹੀਂ ਬਾਬਾ ਜੀ, ਫਕੀਰਾਂ ਨਾਲ ਕਰਾਂਗੇ ਜੀ ਆਪਾਂ, ਮੰਨਦੇ ਆ ਚੀਜ਼ ਨੂੰ ਬਾਬਾ ਜੀ।
ਹਾਂ, ਫਕੀਰਾਂ ਵਾਲਾ ਮਾਣ ਆ, ਕਿਉਂਕਿ ਗੱਲ ਆ ਇਹਨਾਂ ਨੇ ਤਾਂ ਪਾ ਪਾ ਰਾਸ਼ਨ ਨਾ ਤੰਤਰ ਹੋ ਜਾਂਦਾ।
ਨਾ ਨਾ, ਕੋਈ ਗੱਲ ਨਹੀਂ ਬਾਬਾ ਜੀ, ਲੈ ਜਾਓ ਬੱਕਰਾ।
ਇਹ ਇੱਥੇ ਹੋ ਜਾਣਗੀਆਂ।
ਹਾਂ, ਇੱਥੇ ਕਹੋ ਵਾਕਈ ਹੋ ਜਾਣਗੇ।
ਪਤਾ ਕੀ ਆ ਸਾਡੇ ਹੁਣ
ਬਾਬਾ ਮਾਲਕ ਦੀ ਕਿਰਪਾ ਬਹੁਤ ਬਹੁਤ ਰੱਬ ਦਾ, ਹਾਂ ਸ਼ੌਂਕ ਆ।
ਇਹਨਾਂ ਦੀ ਸ਼ੌਕ ਹੈ, ਮੈਂ ਹੁਣੀ ਪੱਠਾ ਵੇਚੀਆਂ ਚਾਰ ਪੰਜ।
ਜੋੜੀਆਂ ਲੈ ਦੰਦੋ ਨਵੀਂ ਹੈ ਜੀ, ਛੇ ਦੰਦੇ ਹੋਣੀ ਹੈ ਵੀ ਪੱਠ ਦੀ।
ਇਹ ਦੰਦੀ ਕਿਵੇਂ ਹੈ?
ਲਓ ਜੀ, ਜਮੀ ਨਵੀਂ ਆ ਬਾਬਾ ਜੀ, ਛੇ ਦੰਦ।
ਨਵੀਂ ਨਵੀਂ
ਇਹ ਇਹਨੂੰ ਪਤਾ ਉਹ ਸਾਡੇ ਬਾਪੇ
ਨਾ ਨਾ ਜੀ, ਕੋਈ ਗੱਲ ਨਹੀਂ।
ਨਵੀਂ ਹੈ।
ਠੀਕ।
ਆਏ ਨੀ ਜੀ
ਹੁਣ ਆਪਣਾ ਫਿਰ ਰਹਿਣ ਭੋਮੇ ਉੱਥੇ ਸਮਰਾਲੇ ਹੀ।
ਆਹ ਦੇਖੋ ਜੀ, ਲਓ
ਜ਼ਰੂਰ ਲਿਜਾਣਾ ਜੀ ਸਮਰਾਲੇ।
ਹਾਂ, ਕਦੇ
ਸਮਰਾਲੇ ਤਾਂ ਮੈਂ ਉੱਥੇ ਹੈਡੋ ਮੇਲੇ ਤੇ ਜਾ ਕੇ ਆਇਆ।
ਟੋਂਡੇ ਵਰਗੀ ਆ,
ਐਡੋ ਆਪਣੇ ਜਮੀ ਨਾਲ ਆ।
ਹੈਡੋ ਮੇਲੇ ਤੇ ਜਾ ਕੇ ਆਇਆ, ਮਾਈ ਦੇਵੀ ਦਾ ਬਾਬੇ ਦਾ ਭਰਦਾ ਮੇਲਾ।
ਜਮਾਂ ਨੇੜੇ ਆ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਉਧਰ ਭਰਦਾ ਵਾ।
ਵਾਹ।
ਇਹ ਮੇਰਾ ਭਾਈ, ਇਹਨੇ ਜਾਣਾ ਸੀ ਰੋਡੂ ਸਾਹਿਬ ਨੂੰ।
ਹਾਂ, ਮੈਂ ਨਹੀਂ
ਅੱਛਾ,
ਆਹ ਲਓ ਮੇਰਾ ਕਾਰਡ ਤੁਸੀਂ।
ਉਧਰ ਫਿਰ ਮੈਂ ਕਿਹਾ ਵੀ ਮੈਂ ਵੀ ਰਾਜੂ ਨੂੰ ਮਿਲ ਕੇ ਆਉਣਾ ਵਾ।
ਤੇ ਮੈਂ ਹੁਣ ਇੱਕ ਦੋ ਦਿਨਾਂ ਨੂੰ ਨੇਹਾ ਲਵੇ ਜਾਊਂ, ਤੁਹਾਡੀ ਨੇਹਾ ਨਾਲ ਗੱਲ ਕਰਾਊਂ ਜਲਾਲਾਬਾਦ।
ਜ਼ਰੂਰ। ਬਾਈ ਇਹਨਾਂ
ਕਿਹੜਾ ਪਿੰਡ ਆ ਤੁਹਾਡਾ?
ਖੜਨ ਇੱਥੇ ਤੂੰ ਉਰੇ ਆਓ, ਬੱਕਰੀਆਂ ਲੈ ਖੜ ਹੁਣ ਉਰੇ ਆ,
ਮੇਰਾ ਦਰਾਲਾ ਖਰੋੜ ਬਿੱਬੂ ਹੈ, ਮਤ ਪਟਿਆਲੇ ਲਵੇ ਦਰਾਲਾ ਖਰੋੜ
ਕੋਈ ਹਾਲ
ਕਾਲੇ ਉਰੇ ਆ।
ਲੈ ਕੇ ਮੈਨੂੰ ਦੇਣਾ ਪਾਪਾ ਹੀਰਾ, ਮੈਂ ਪਹਿਲੀ ਵਾਰ
ਹੈਗਾ ਪਟਿਆਲੇ ਕੋਲੇ।
ਬਾ ਹੀਰਾ ਹੀ ਹੈ
ਆਇਆ।
ਹਾਂ, ਤੇਰੇ
ਜੀ, ਹੀਰੇ।
ਦੇਖੋ ਜੀ, ਪਹਿਲਾਂ ਪਸੰਦ ਤੁਹਾਡੀ, ਮੁੱਲ ਇਹਦਾ, ਸੌਦਾ ਸੀ ਕਰਾਉਣਾ।
ਯਕੀਨ ਤੇ।
ਬੱਕਰੀਆਂ ਮੇਰੇ ਦੋਵੇਂ ਪਸੰਦ ਆ।
ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ।
ਪਸੰਦ ਤੁਹਾਡੀ, ਮੁੱਲ ਉਹਦਾ।
ਮੁੱਲ ਉਹਦਾ।
ਕਿਉਂ ਜੀ?
ਬਣਾਉਣਾ ਅਸੀਂ।
ਤੋਕੜ
ਲੈ ਕੇ ਅਸੀਂ ਦੇਣੀ ਆ।
ਹਾਂ।
ਇਹ ਵੀ ਆ, ਰਵੇ ਨਾ ਰਵੇ ਉਹ ਸਾਡੀ ਆ।
ਬਾਬਾ ਜੀ ਕਿਲੋ ਨਹੀਂ ਬਾਬਾ ਜੀ, ਕਿਲੋ ਡੇਢ ਡੇਢ ਕਿਲੋ ਦੁੱਧ ਹੀ ਪਾ।
ਉਹ ਦੁੱਧ ਤੇ ਨਹੀਂ ਮੈਂ ਸ਼ੌਕ, ਮੈਨੂੰ ਦੁੱਧ
ਬਸ ਠੀਕ ਹੈ ਜੀ।
ਕਿਆ ਪਰਾਂ ਕਾ ਨੂੰ ਪੁੱਛ ਯਾਰ, ਪਰਾਂ ਕਾ ਪੁੱਛ ਨੂੰ।
ਭਾਵੇਂ ਘੱਟ ਨਾ ਦੇਣ, ਮੈਨੂੰ ਦੁੱਧ ਤੱਕ ਮੈਨੂੰ ਕੋਈ ਮਤਲਬ ਨਹੀਂ ਗਾ।
ਤੇ ਕੋਈ ਇਹਨਾਂ ਦੇ ਵਿੱਚ ਉਹ ਨਹੀਂ।
ਦੁੱਧ ਨੂੰ ਮੇਰੇ ਬੈੜੀਆਂ ਮੈਸਾਂ ਖੜੀਆਂ 20 20 ਮੇਰੇ ਘਰ ਚ।
ਬਸ ਠੀਕ ਆ ਬਾਬਾ ਜੀ।
ਕੋਈ ਅੰਤ ਹੀ ਨਹੀਂ, ਬਹੁਤ ਕੁਛ ਰੱਬ ਦਾ।
ਕੋਈ ਨੀ,
ਇਹ ਤਾਂ ਇੱਕ ਬਸ
ਹਾਂ,
ਅੱਛਾ।
ਸ਼ੌਕ।
ਸ਼ੌਂਕ ਹੈ ਕਸ਼ਕਾ।
ਨਾ ਠੀਕ ਆ ਬਾਬਾ ਜੀ। ਯਾਰ ਜ਼ਿੰਮੇਵਾਰ ਬੈਠੇ ਸਾਰੇ ਕਾਜ ਆਪਾਂ
ਅੱਛਾ।
ਰਾਜਾ ਕਰ ਯਾਰ।
ਆਏ ਤੂੰ ਥੋੜੀ ਯਾਰ ਆ ਬੋਲ।
ਮੀਂਹ ਦਾ ਮਹੀਨਾ ਹੋ ਗਿਆ, ਹਟਦੇ ਨਹੀਂ ਹੈਗਾ। ਮੈਂ ਕਹਿੰਦਾ ਭਾਈ ਇਹਦਾ ਪਤਾ ਨਹੀਂ ਕਿਉਂ ਵੜੂ।
ਤੀਜਾ ਮਹੀਨਾ ਚੱਲ ਪਿਆ ਮੀਂਹ। ਇੱਕ ਮਹੀਨੇ ਚ ਹੀ ਮੰਡੀ ਤੇ ਬੱਕਰੀਆਂ
ਬਾਬਾ ਜੀ ਸਾਈ ਦਿਓ।
ਬਾਬਾ ਹੈ ਕੱਢ।
ਬਾਬਾ ਜੀ ਸਾਈ ਦਿਓ।
ਆ ਦਿਓ।
ਬਿਸਮਿੱਲਾ ਕਹਿ ਕੇ
ਲੋਕ ਮੈਂ ਨਹੀਂ
ਇੱਧਰ ਨੂੰ ਹੋ ਜਾ
ਮੱਛਰਾਂ ਨੇ ਡਿਊਟੀ ਬਹੁਤ
ਦੇ ਦੀ ਸਹੀ।
ਦੇਤੀ।
ਕਾਲੇ।
ਹਾਂ ਜੀ, ਫੜੀ ਤੈਨੂੰ ਕੋਈ ਨਾ ਕੋਈ ਨਾ।
ਇਕੱਠੀਆਂ ਦਾ ਤੁਸੀਂ ਮੁੱਲ ਪੁੱਛਿਆ ਹੁਣ ਮੈਂ
ਉਹਦਾ ਵੀਡੀਓ ਨਹੀਂ ਕਰਦਾ ਬੱਕਰੀਆਂ
ਮੁੱਲ ਦਾ ਬਾ
ਨੇੜੇ ਕਰ ਲਾ।
60 60 ਦਾ ਤਾਂ ਛੱਡ ਕਰ ਲਓ।
ਉਹਦਾ ਕਰਦਾ ਬਾਈ।
55 ਦੀਆਂ ਲੈ ਜਾਓ ਜੀ।
ਹਾਂ, ਫਿਰ ਮੌਜ ਆ।
ਚੱਲ ਛੱਡ 60 60 ਦੀ ਤਾਂ ਲੈਣੇ ਦੇਣੇ ਵਾਲੀ ਇੱਕੋ ਹੀ ਗੱਲ ਕਰ।
ਬੱਕਰੀਆਂ ਵੀ ਚੰਗੀਆਂ ਨੇ ਜੀ, ਆਪਾਂ ਮੁੱਲ ਨਹੀਂ ਬਾਬਿਆਂ ਕਰਕੇ
ਲੋੜ ਐ ਲੈਣੀਆਂ ਸ਼ੌਕ ਨਾਲ, ਕੋਈ
ਦੋ
ਨਾ ਬਾਬਾ ਜੀ।
ਨਿੰਦੇ ਨਾ।
ਬਾਬਾ ਜੀ
ਬਾਬਾ ਵੀ ਚੰਗੇ ਆ,
ਬੱਕਰੀਆਂ ਨੇ, ਦੋ ਬੱਚੇ ਨੇ, ਚਾਰ
ਐਨ ਖੁਸ਼ ਹੋ ਕੇ ਲਵਾਂਗੇ ਤੁਹਾਨੂੰ ਉਹ ਨਹੀਂ
ਬਾਬੇ ਵੀ ਚੰਗੇ ਆ।
ਨਗ ਨੇ।
ਹਾਂ ਜੀ, ਦੋ ਬੱਚੇ ਨੇ ਜੀ। ਹਾਂ ਹਾਂ ਜੀ।
ਇੱਕੋ ਹੀ ਦੱਸ ਦੇ ਕਿੰਨੇ ਦੇ।
ਲੈਣ ਦੇਣੀ 50,000 ਦੀ ਲੈ ਜਾਣੀ।
ਹਾਂ।
ਆਏ ਨਾ ਕਰ।
ਫੇਰ ਨਹੀਂ ਬਣੇਗਾ ਮੁਸ਼ਕਲ।
ਬਸ ਤੁਸੀਂ ਦੱਸਣਾ ਬਾਬਾ ਜੀ।
ਬਾਬਾ ਜੀ ਉਰੇ ਆ ਮਾੜਾ ਜਿਹਾ ਦੋ
ਆ ਜਾ, ਆ ਮੇਰੇ ਭਾਈ ਨੇ ਕੱਢ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਖੜੀ
ਦੋਏ ਆ ਜਾਓ।
ਆ ਜਾ ਉਧਰ ਨੂੰ ਆ।
ਆ, ਤੂੰ ਖੜੀ, ਕੋਈ ਗੱਲ ਨੀ।
ਅਸੀਂ ਫਕੀਰ ਬੰਦੇ ਆ,
ਹਾਂ,
ਬਾਬੇ ਨੇ ਲੈਣੀ ਹੈ, ਉਹਨਾਂ ਨੇ ਇੱਕੋ ਹੀ ਕਹਿਤਾ ਵੀ
ਇਹ ਸ਼ੌਕ ਨਾਲ ਲੈਣੀਆਂ, ਹੋਰ
ਕੈਸ਼ ਕੈਸ਼
35,000 ਦੀਆਂ ਬੱਕਰੀਆਂ ਲੈ ਜਾਓ।
ਕਿਹੜਾ ਸੀਗਾ
ਐਸਕਨਾ
ਨਾ ਜੀ,
35,000 ਦੀਆਂ ਬਾਬਾ ਜੀ ਕਹਿਤਾ ਮੈਨੂੰ।
ਨਹੀਂ ਨਹੀਂ ਬਾਬਾ ਜੀ,
ਜਾਇਜ਼।
ਜਾਂ ਖੁਸ਼ ਹੋ ਕੇ ਜਿੰਦ ਵੀ ਹੈ ਨਹੀਂ ਬੱਕਰੀਆਂ, ਜਾਨ ਵੀ ਹੈ ਬਾਈ, ਘਾਟਾ ਬੱਕਰੀਆਂ ਦਾ।
ਨਹੀਂ ਬਾਬਾ ਜੀ, ਸਾਨੂੰ ਆਪ ਨੂੰ ਮਾਰ ਪੈਂਦੀ ਬਾਬਾ ਜੀ। ਉਹ
ਫਕੀਰਾਂ ਨੇ
ਹਾਂ,
ਗੱਲ ਹੁਣ
ਮਾਰ ਨਹੀਂ ਗਈ ਨਾ, ਜੋ ਦੇਣਾ
ਆ ਮਹਾਂ
ਬਾਬਾ ਜੀ ਜੇ
ਦਾ।
ਬਾਬਾ ਮਹਾਂ
ਮਾਰ
ਉਧਰ ਸਾਰੇ ਲੋਕ ਰੁੜ ਗਏ ਦਰਿਆਵਾਂ 'ਚ,
ਬਾਬਾ ਯਾਰ ਬੱਕਰੀਆਂ ਬਾਹਰ ਨਹੀਂ
ਉਹ ਤਾਂ ਠੀਕ ਆ
ਹਾਂ,
ਫਸਲਾਂ
ਬਾਬਾ ਜੀ, ਉਹ
ਵਿਚਾਰਿਆਂ ਦਾ।
5-5 ਸਾਲ ਨਹੀਂ ਹੋਣੀਆਂ ਹਨਾ।
ਤਾਂ ਠੀਕ ਹੈ ਜੀ।
ਨਹੀਂ ਹੁੰਦੇ ਬੰਦੇ ਮਰ ਗਏ।
ਫਿਰ ਮੈਨੂੰ ਮਾਰ ਪੈਂਦੀ
ਟਮਾਟਰ ਰੁੜ ਗਏ, ਬੰਦੇ ਮਰ ਗਏ, ਡੰਗਰ ਰੁੜ ਗਏ, 1.5-1.5 ਲੱਖ ਦੀਆਂ ਮੈਸਾਂ।
ਉਹ ਤਾਂ ਠੀਕ ਆ ਬਾਬਾ ਜੀ।
ਇਹ ਤਾਂ ਕੁਛ, ਇਹ ਤਾਂ ਇੱਕ ਹੁਣ ਅਸੀਂ ਗੱਡੀ 'ਚ ਲਿਜਾਣੀਆਂ, ਠੀਕ ਆ।
ਚਲੋ ਹਾਂ ਜੀ, ਨਾ ਲੈ ਜਾਓ ਬਾਬਾ ਜੀ, ਕੋਈ ਗੱਲ ਨਹੀਂ ਹੈਗੀ ਜੀ।
ਹੁਣ ਸਾਨੂੰ ਪਤਾ ਸੀ ਕਿਵੇਂ ਬਲੈਰੋ ਕੈਂਪਰ ਚ ਲਿਜਾਣੀਆਂ, ਮੀਂਹ ਆ ਰਿਹਾ ਮੂਹਰੇ ਸੀਟਾਂ ਤੇ ਖੜਾ ਕੇ ਲਿਜਾਣੀਆਂ
ਅੱਛਾ ਜੀ,
ਪਰ
ਪੈ
ਗੱਲ ਜਾਣੀਆਂ ਪੈਣਗੀਆਂ
50 ਦੀਆਂ ਵੀ ਨਹੀਂ ਹੈਗੀਆਂ ਕਾਲੇ, ਹੁਣ ਤਾਂ
ਹੈ।
ਜਾਂ ਦੋ ਘੱਟ ਪੰਜ ਜੇ ਲੈ ਕੇ ਜਾਣੇ, ਦੋ ਘੱਟ 50 ਦੀਆਂ ਲੈ ਜਾ।
ਵੀਡੀਓ ਸੌਦਾ ਹੋ ਰਿਹਾ ਹੈ।
ਹੋਰ ਦੱਸ ਰਾਜੂ, ਤੈਨੂੰ ਵੀ ਪਤਾ ਬੱਕਰੀ ਖੜੀ
ਚੱਲ ਆ ਜਾ, ਹੋਰ ਵੇਖ ਲੈਨੇ ਬੰਨ।
ਰਾਜੂ, ਤੂੰ ਕਹਿ ਦੇ ਜਾਂ ਤੇਰੀ ਵੀ ਨਹੀਂ ਮੋੜਦੇ, ਪਰ ਜਾਇਜ਼ ਨਾ ਕਰ, ਨਜਾਇਜ਼ ਨਾ ਕਿ ਜਾਇਜ਼ ਕਹਿ।
ਹਾਂ,
ਨਹੀਂ ਕੋਈ ਜੇ
ਕੋਈ ਤੈਨੂੰ 20 ਨਹੀਂ ਕਹਤਾ, ਤੈਨੂੰ 30 ਨਹੀਂ ਕਹਤਾ,
ਬਿਲਕੁਲ ਐਵੇਂ ਤੈਨੂੰ ਕਹੀ ਜਾਈਏ।
ਬਾਬਾ ਜੀ ਬੱਕਰੀਆਂ ਤੁਹਾਡੇ ਪਸੰਦ ਨੇ, ਚਾਰ ਨਗ ਨੇ, ਚੰਗੀਆਂ ਬੱਕਰੀਆਂ ਨਵੀਆਂ, ਕੋਈ
ਪਸੰਦ ਆ। ਹਾਂਜੀ,
ਨਵੀਆਂ ਜੀ, ਨਹੀਂ,
ਬੁੜੀ ਨਹੀਂ ਹੈਗੀ।
ਦੋਨਾਂ ਪਰ ਮੇਮਣੇ ਨੇ।
ਨਵੀਆਂ ਜੀ, ਨਵੀਆਂ ਨਵੀਆਂ ਨਵੀਆਂ।
ਅੱਜ ਇੱਕ ਇਹਦੇ ਨਾਲ ਮਗਰ ਦੋ ਬੱਚੇ ਨੇ, ਇਹਦੇ ਨਾਲ ਬੱਚੇ ਨੇ ਯਾਰ ਦੋ।
ਨਹੀਂ ਇੱਕ ਮਗਰ ਉਹ
ਉਹਦਾ
ਹਾਂ ਹਾਂ,
ਤੋਕੜਾ ਰਵੇ ਨਾ ਰਵੇ ਉਹ ਸਾਡੀ ਆ।
ਆਪਾਂ ਕਿਹਾ ਵੀ ਥੋੜੇ ਟਾਈਮ ਦੀ ਗੱਭਣ ਨਹੀਂ ਹੋਈ ਬਾਬਾ ਜੀ,
ਉਹ ਬਿਲਕੁਲ ਜੀ, ਬਿਲਕੁਲ ਬਿਲਕੁਲ
ਉਹ ਤੁਸੀਂ ਕਹਿੰਦੇ
ਉਹ ਤੁਹਾਡੇ ਕਰਮ ਨੇ। ਹਾਂ ਜੀ,
ਲੈ ਕਾਲੇ 37,000 ਦੀਆਂ ਦੇ
ਵੀਰੇ, ਉਹ ਮਹੀਨਾ ਹੀ ਆ।
ਨਾ ਨਾ
ਮਹੀਨਾ ਪਸ਼ੂ ਦਾ ਕੀ ਪਤਾ ਹੁੰਦਾ,
ਹੈ, 37 ਦੀਆਂ ਇਹਦੇ ਮਨ ਤਾਂ ਡੇਰੇ ਜਾਣੀ।
ਨਹੀਂ ਜੀ ਨਹੀਂ, ਮੈਂ ਤਾਂ ਆਪ ਖੁਸ਼ਾਂ ਦੇ ਕੇ, ਪਰ ਹੁਣ ਮੈਂ ਤੈਨੂੰ ਵੀ ਪਤਾ ਹੀ ਆ ਰਾਜੂ,
ਫਿਰ ਹੋਰ ਥੱਲੇ ਆ ਜਾ ਮਾੜਾ ਜਿਹਾ।
ਲੈ ਕੇ ਜਾਣੇ ਨੇ
ਕੋਈ ਨਾ।
ਹਾਂ ਹਾਂ
ਬਾਬਿਆਂ ਕਰਕੇ ਹੁਣ ਛੱਡਿਆ ਜਾਂਦਾ।
ਤਾਂਹੀਓ ਖੜੇ ਆ, ਤਾਂਹੀਓ
ਹਾਂ ਹਾਂ।
ਪੂਰੇ 45,000 ਦੀਆਂ ਬੱਕਰੀਆਂ ਬਾਬਿਆਂ ਵਾਸਤੇ।
ਖੜੇ ਆ।
ਹੋਰ
ਅੱਛਾ ਜੀ,
ਨਹੀਂ ਹੋਣਾ ਕੰਮ ਬਾਈ ਰਾਜੂ,
ਠੀਕ ਆ।
ਖੜ ਜਾ 2 ਮਿੰਟ ਹੁਣ, ਖੜ ਜਾ,
ਆਪੇ ਘਰ ਲੈਣੀ ਉਹਨੇ।
ਉਹ ਪੈਰ ਲਾ, ਪੈਰ ਲਾ ਮਾੜੇ।
ਖੜ ਜਾ ਹੁਣ।
ਖੜ ਗਿਆ।
ਆ ਲੈ ਹੱਥ ਕਰ, ਪੂਰੀਆਂ 40,000 ਦੀਆਂ ਬੱਕਰੀਆਂ ਦੇ ਕਰ, ਛੱਡ ਪਰੇ
ਨਹੀਂ ਬਾਬਾ, ਮੇਰੀ ਤਾਂ ਗੱਲ ਸੁਣ ਲੈ, ਇੱਕ ਤਾਂ ਗੱਲ ਸੁਣ ਲੈ, ਮੈਂ ਤੈਨੂੰ ਮਾਰ ਵਾਲੀ
ਠੀਕ,
ਜਾਇਜ਼
ਗੱਲ
ਬਾਈ, ਇੱਕ
ਆ, ਜੇ ਤੂੰ
ਨਹੀਂ
ਸਹੀ ਮੁੱਲ ਲਾ।
ਸਹੀ ਲਾ।
ਕਹਿ ਤਾ ਯਾਰ ਤੇਰੀ ਭਾਈ ਦੀ ਨੀ ਜਵਾਨੋਂ
ਮੇਰੇ ਨਾਲ, ਮੈਂ ਤੈਨੂੰ ਮਾਰ ਵਾਲੀ
ਅਸੀਂ ਵੀ
ਭਾਈ ਦੀ ਨੀ।
ਗੱਲ
ਸਹੀ ਆ,
ਅਸੀਂ ਵੀ ਸਹੀ ਆ,
ਮੈਂ ਤੈਨੂੰ ਕਹਿਤਾ ਬਸ
ਇਹਨਾਂ ਦਾ ਵੀ ਵਿਚਾਰਿਆਂ ਨੇ ਮਾਨ ਤਾਨ
ਅਸੀਂ ਵੀ ਨਹੀਂ ਗਲਤ। ਹਾਂ, ਇਹ
ਦੱਸ
ਕਰਨਾ, 100 ਗੱਲਾਂ ਹੁੰਦੀਆਂ,
ਵੀ ਬੱਚਿਆਂ ਵਾਲੇ ਆ।
ਦੱਸ।
ਉੱਥੇ ਹੀ ਪੈ ਜਾਣਗੀਆਂ ਮੈਨੂੰ ਤਾਂ।
ਜਾਂ 43,000 ਦੀਆਂ ਲੈ ਜਾ, ਜੇ ਹੁਣ ਲਵੇ ਲਾ ਕੇ ਸੌਦੇ ਵਾਲੀ ਉਹ ਗੱਲ ਆ ਬਸ।
ਬਾ ਹੁਣ ਨਾ ਛੱਡ,
ਨਹੀਂ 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 ਬਾਈ ਰਾਜੂ,
ਬਾਬਾ ਜੀ ਹੁਣ ਜਮੀ ਕਹਿਤਾ ਤੈਨੂੰ
ਹੁਣ ਨਾ ਛੱਡ।
ਹੁਣ ਕਹੀ ਬਣਾ।
ਬਾਹਰ ਦੇ ਦੇ ਯਾਰ ਬੱਕਰੀਆਂ ਦਾ।
40 ਦੀਆਂ ਤਿੰਨ ਦੀਆਂ ਕਹਦਾ ਮੈਂ ਖਿੱਚ
ਆ ਜਾ ਬਾਪੇ,
ਰਾਜੂ, ਹੁਣ
ਨਹੀਂ ਕਰਦਿਆ,
ਆ
ਕਹੀ ਨਾ।
ਮੈਂ ਖਿੱਚ
ਜਾ ਨੇਮ, ਆ ਜਾ
ਹਾਂ, ਜੇ ਆਪਣੇ ਭਾਗਾਂ ਚ ਨਹੀਂ ਹੁੰਦੀ ਹੁਣ ਜਾ ਪਟੋ।
ਇੱਕ ਮਿੰਟ ਬਾਬਾ, 2 ਮਿੰਟ, 2 ਮਿੰਟ।
ਬਾਬਾ
ਦੋ ਪੱਠਾ ਖੜੀਆਂ
ਲੈ ਇੱਕ
ਮੈਂ ਤੁਹਾਨੂੰ ਦੇ
ਉਹ ਲੈ।
ਉੱਤੇ 40 ਦੀਆਂ ਹੋ ਗਈਆਂ,
ਲੈ
ਮੈਂ ਹਮਨੇ ਬੜਕਾ ਓਏ ਬਸ
ਛੱਡ ਪਰੇ, ਬਸ ਨਿਬੜ ਗਿਆ। ਬਾਬਿਆਂ ਦੇ ਘਰੇ ਜਾਣਗੀਆਂ।
ਚੱਲ ਖੁਸ਼ ਹੋ ਜਾ, ਤੇਰਾ ਮਾਣ ਆ ਇਹ।
ਦੇ ਦੇ ਦੇ।
ਸੌਦਾ ਅਸੀਂ ਵੀ ਨਹੀਂ ਹੱਲਣ ਦਿੰਦੇ।
ਵਧਾਈਆਂ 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 ਰਾਜੂ ਢਾਬੇ ਤੋਂ
ਲੈ ਜੀ, ਲੈ
ਵਧਾਈਆਂ ਜੀ, ਵਧਾਈਆਂ, ਵਧਾਈਆਂ ਜੀ, ਵਧਾਈਆਂ।
ਵਧਾਈਆਂ।
ਖੁਸ਼ ਹੈ ਦੇ ਵਿਚਾਰਾ,
ਬੈਠ ਮੰਜੇ ਤੇ ਬੈਠ ਕੇ ਪੈਸੇ ਲੈ
ਬਾਬਿਆਂ ਦੇ ਕੇ ਦੂੰਗਾ।
ਕਿੱਡੀ ਜਿਹੀ ਗੱਲ ਆ ਯਾਰ।
ਆਓ।
ਕੋਈ ਨਾ, ਕੋਈ ਨਾ, ਕੋਈ ਨਾ ਬਾਬਾ ਜੀ,
ਇਹ ਵਿਚਾਰੇ ਫਕੀਰ ਲੋਕ ਨੇ, ਇਹ
ਲਓ ਬਈ, ਆਹ ਦੋ ਬੱਕਰੀਆਂ ਦਾ ਸੌਦਾ ਹੋ ਗਿਆ।
ਮੰਜੇ ਤੇ ਆ ਜਾਓ,
ਬਹਿ ਜਾਓ 2 ਮਿੰਟ।
ਫਕੀਰ ਲੋਕ ਨੇ ਵਿਚਾਰੇ,
ਨਾ ਨਾ,
ਹਾਂ, ਇਹ ਤਾਂ ਗੱਲ।
ਪੂਰਾ
ਤੂੰ ਆਪਣੀ ਉਹ ਦੱਸੋ।
ਫਕੀਰ ਲੋਕ ਨੇ ਇਹ।
41,000 ਦਾ ਸੌਦਾ ਹੋ ਗਿਆ ਬਾਈ।
ਹਾਂ, ਤੁਹਾਡੇ ਨਾਲ ਨਹੀਂ ਕੋਈ ਆਪਾਂ ਉਹੀ ਜਿਹੀ ਗੱਲ ਕਰਨ ਵਾਲੇ ਹੈਗੇ।
ਕਿਉਂ
ਬੱਕਰੀਆਂ ਦੇਖ ਸਕਦੇ ਹੋ, ਤੁਹਾਨੂੰ ਬੱਕਰੀਆਂ ਦਿਖਾਉਣੇ ਆ।
ਹਮੇ ਉਹਨੇ ਕਿਤੇ ਨੇ
ਕਿੰਨਾ ਕਰਾਤਾ ਰਾਜੂ?
ਇੱਕ ਤੇ 40 ਦਾ।
ਇੱਕ ਉੱਤੇ 40 ਦਾ।
40 ਤੇ ਇੱਕ 41।
ਹਾਂ, ਵਧੀਆ ਵਧੀਆ ਸੌਦਾ ਹੋਇਆ।
ਠੀਕ ਆ। ਕਿੰਨੇ ਨਗ ਨੇਗੇ?
ਚਾਰ ਨਗਰੇ, ਦੋ ਬੱਕਰੀਆਂ, ਦੋ ਮੇਮਣੇ, ਚੰਗੀਆਂ ਬੱਕਰੀਆਂ ਨੇ
ਦੋ ਬੱਕਰੀਆਂ, ਦੋ ਮੇਮਣੇ।
ਲੱਗੀਆਂ।
ਹੈ, ਵਧੀਆ ਬੱਕਰੀਆਂ ਨੇ ਨਾ ਸਿਰਾ
ਲਓ ਬਾਈ, ਬੱਕਰੀਆਂ ਦੇਖ ਸਕਦੇ ਹੋ ਤੁਸੀਂ।
ਹੈ ਬਾਬਾ ਜੀ, ਸਿਰਾ ਹੀ ਨੇ,
ਜੀ।
ਤਾਰਾਂ ਤੂਰਾਂ ਮਾਰ ਕੇ
ਕੋਈ ਮਾੜੀਆਂ ਨਹੀਂ, ਕੋਈ ਮਾੜੀਆਂ ਨਹੀਂ ਹੈਗੀਆਂ ਬੱਕਰੀਆਂ।
ਸਾਫ ਨੇ ਜਮੀ ਯਾਰ, ਸਾਫ।
ਤੇ ਨੰਗ ਚੱਲੇ, ਮੈਂ ਕਿਹਾ ਮੀਂਹ ਪੈਂਦਾ, ਮੰਡੀ ਲੱਗਣੀ ਨੀ।
ਇਹ ਤਾਂ ਮੈਨੂੰ ਕਹਿੰਦੀ ਨਹੀਂ ਲੱਗੀ ਹੋਣੀ, ਮੈਂ ਕਿਹਾ
ਅੱਛਾ,
ਮੈਂ ਕਿਹਾ ਵੀ ਉਹਨੂੰ ਮਿਲ ਕੇ ਜੁੜ ਜਾਂਦੇ ਮਾੜੇ ਜਿਹੇ ਪੱਟ ਪਰੇ ਕਰ ਲੈ।
ਰਾਜੂ ਹੈਗਾ, ਮੰਡੀ ਲੱਗੀ ਆ।
ਇਹ ਜੁੜ ਭਿੱਜੇ ਨੇ ਨਾ।
ਅੱਧੇ ਕੱਢ ਲਾ,
ਇਹਦੇ ਕਰਕੇ ਬਈ
ਇਹ ਤਾਂ ਖੋਲਿਆ ਹੀ ਆ ਇਹਨਾਂ ਦੇ ਕਰਮਾਂ ਨੂੰ, ਭਾਗਾਂ ਵਾਲਿਆਂ ਨੂੰ। ਪਟਾਰੀ
ਆ ਸਾਈ ਵਾਲਾ ਜੀ ਤੁਹਾਡਾ।
ਲੱਗ ਖੋਲ
ਠੀਕ।
ਜੁੜ ਜਾਂਦੇ ਨਾ।
ਲਾ।
ਹੋਲੇ ਨਾ ਲੋੜ ਭਿੱਜੇ ਕਰਕੇ ਨਾਲ ਜੁੜ ਜਾਂਦੇ।
ਹਾਂ, ਜੁੜੀ ਜਾਂਦੇ।
ਕਿੱਦਾਂ ਜੀ ਬਾਈ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਰਦਾਰ ਜੀ।
ਸਤਿ ਸ੍ਰੀ ਅਕਾਲ।
ਲਾਹੌਰ ਤੋਂ ਆਏ ਆ ਮਿਲਣ ਤੁਹਾਡੇ ਦਰਸ਼ਨ ਦੁੱਧ ਵਰਗੇ।
ਵਾਹ ਜੀ ਵਾਹ, ਧੰਨਵਾਦ ਜੀ। ਵਾਹ ਜੀ ਵਾਹ, ਜਿਉਂਦੇ ਰਹੋ ਮਹਾਰਾਜ, ਤੁਹਾਡੇ ਹੀ ਆਸਰਾ ਸੰਤਾਂ ਲੋਕਾਂ ਦਾ।
ਕਿੰਨੇ ਆ?
ਮਹਾਰਾਜ ਉਰੇ ਆ ਜਾਓ, ਤੇ ਜੇ ਗਲਤ ਨਹੀਂ ਹੋਊਗੀ।
ਮੈਨੂੰ ਪਤਾ, ਮੈਂ ਤੈਨੂੰ ਵੀਡੀਓ ਤੇ ਵੇਖਦੀ ਰਹਿੰਦੀ।
ਮੈਂ ਕਹਿੰਦਾ ਯਾਰ ਸਾਡੀ ਚ ਹੋ ਸਕਦਾ, ਤੇਰੇ ਚ ਨਹੀਂ, ਤੇਰੇ ਚ ਨਹੀਂ ਹੋ ਸਕਦਾ।
ਇੱਕ
ਨਾ ਨਾ, ਆ ਲਓ ਜੀ, 1 2 3 4 5 6 7 8 9 10 11 12 13 14 15 16 17 18 ਤੇ 19, ਪੂਰਾ 20,000 ਹੈ।
ਸਾਡੀ ਚ ਹੋ ਜਾਊਗਾ, ਤੇਰੇ ਚ ਨਹੀਂ ਹੋ ਸਕਦਾ।
ਹਾਂ, ਆ ਵੀ ਦੋ ਆ ਫੜ ਇੱਕ।
ਯਾਰ ਆ ਵੀ ਹੱਥ ਮਾਰੋ।
1 2 3 4 5 6 7 8 9 10, 30,000 ਹੋ ਗਿਆ ਜੀ।
ਕੀ ਹੋ ਗਿਆ
ਆ 10,000 ਮਾਰੋ ਹੱਥ।
ਛੋਟ ਵੀ ਲੈਣੀ 5-500 ਰੁਪਏ ਦੋਵਾਂ ਦੀ।
ਲਓ ਜੀ,
ਜਮਾ ਖੁਸ਼ ਹੋ ਕੇ ਦੇ।
ਹਾਂ, ਹੱਸ ਕੇ ਦੇਈ, ਰੂਹ ਨਾ ਰੱਖੀ।
ਬਾਬਾ ਜੀ? ਖਾਸ ਕਿਉਂ ਤੁਹਾਡੇ ਨਾਲ ਕੋਈ ਉਹ ਗੱਲ ਕਰੀਏ ਨਹੀਂ ਬਾਬਾ ਜੀ
4
ਸਾਡਾ ਮੈਸਾਂ ਦਾ ਵਪਾਰ ਆ, ਅਸੀਂ ਰੂਹ ਨਹੀਂ
ਆਪਾਂ
5
ਰੱਖਦੇਗੇ।
ਨਾ, ਅਸੀਂ ਵੀ ਨਹੀਂ ਜੀ।
6
ਤੁਹਾਨੂੰ ਖੁਸ਼ ਹੋ ਕੇ ਦਿੱਤੇ ਨੇ ਬਾਬਾ ਜੀ।
ਹਾਂ, ਜਦੋਂ ਅਸੀਂ ਫੜਾਤਾ ਨਾ ਸੰਗਲ ਅਗਲੇ ਨੂੰ, ਕਿਉਂ ਜੀ?
7
ਜੋ ਹੋਰ ਹੁੰਦਾ ਬਾਬਾ ਜੀ, ਬੱਕਰੀਆਂ 50,000 ਦੀਆਂ ਦੇਣੀ ਤੀ।
ਛੋੜਨਾ ਕੋਈ ਮਹਿੰਗੀ ਸਸਤੀ ਨਹੀਂ ਹੁੰਦੀ।
ਮੈਂ ਕਹਿੰਦੀ ਤੇਰੀਆਂ ਲੱਖ ਦੀਆਂ
9 10, 40,000 ਹੋ ਗਿਆ ਜੀ
ਤੇਰੀਆਂ ਲੱਖ ਦੀਆਂ ਬਾਈ।
40 ਹੋ ਗਿਆ ਜੀ।
ਪੂਰਾ। ਦੁਬਾਰਾ ਗਿਣ ਲੈ।
ਬਸ ਗਿਣ ਲਿਆ
ਹੱਥ ਮਾਰ ਲਾ ਫੇਰ।
ਮਾਰ ਲਾ।
ਬਾਬ, ਗਿਣ ਲਿਆ ਜੀ ਸੁਣਿਆ
ਕੀ ਖੁਸ਼?
ਖੁਸ਼ ਆ ਨਾ?
ਬਾਬਾ ਜੀ
ਪੂਰਾ
ਖੁਸ਼ ਹੈ?
ਹਜ਼ਾਰ।
ਮੈਂ ਐਵੇਂ ਨਹੀਂ ਕਰਨਾ।
ਢਿੱਡੋਂ ਖੁਸ਼ ਹੋ।